ਲਓ ਵੀ ਦੋਸਤੋ, ਅੱਜ ਦੀ ਵੀਡੀਓ ਉਹ ਭਰਾਵਾਂ ਲਈ ਹੈ ਜਿਹੜੇ ਕੋਈ ਮਾਰਵਾੜੀ ਚੰਗੀ ਵਛੇਰੀ ਪਾਲਣਾ ਚਾਹੁੰਦੇ ਆ, ਛੋਟੀ ਉਮਰ ਦੀ ਹੋਵੇ, ਚੰਗਾ ਕੱਦ ਕਰਦੀ ਹੋਵੇ ਤੇ ਮਾਂ ਪਿਓ ਦਾ ਖਾਨਦਾਨ ਤਕੜਾ ਹੋਵੇ। ਤਾਂ ਮਿੱਤਰੋ, ਅੱਜ ਮਾਰਵਾੜੀ ਵਛੇਰੀ ਲਿਆਤੀ, ਪੂਰੀ ਟੌਪ ਦੀ ਬਣਨ ਵਾਲੀ ਵਛੇਰੀ ਹੈ, ਨਵੀਂ ਉਮਰ ਦੀ ਆ ਤੇ ਪਰ ਕੱਦ ਕੁੱਦ ਬੈੱਡ ਬਾਡੀ ਤੋਂ ਹੀ ਆਪ ਦੇਖ ਸਕਦੇ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ 15 ਮਈ 2025 ਦੀ ਹੈ ਜੀ, ਤੇ ਅੱਜ ਮਾਰਵਾੜੀ ਵਛੇਰੀ ਲਿਆਤੀ। ਅੱਜ ਦਾ ਲਾਂਭੇ ਲਾ ਦੂ ਸਾਰੀ ਬੱਚੀ, ਕਿਉਂਕਿ ਜਾਇਜ਼ ਭਾਅ 'ਚ ਬਣ ਜਾਣੀ, ਪਰ ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ, ਚੰਗੇ ਕੱਦ ਕਾਠ ਦੀ, ਚੰਗੀਆਂ ਬਰੀਕੀਆਂ ਦੀ, ਮਜ਼ਬੂਤ ਹੱਡ ਪੈਰਾਂ ਦੀ, ਬਾਲ ਭੌਰੀਆਂ ਦੀ ਸਾਫ਼ ਵਛੇਰੀ ਹੈ। ਦੋਸਤੋ, ਵੀਡੀਓ ਪੂਰੀ ਦੇਖ ਲਿਓ, ਜੇ ਤੁਹਾਡੇ ਪਸੰਦ ਹੋਈ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਫੋਨ ਲਾ ਲਿਓ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਤੇ ਸਿਰਫ ਰੇਟ ਦੀ ਜਿਹੜੀ ਗੱਲ ਉਹ ਫੋਨ ਤੇ ਹੋ ਜੂ। ਤਾਂ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਡਿਟੇਲ ਦਿੰਦੇ ਹਾਂ ਬੱਚੀ ਦੀ। ਦੋਸਤੋ, ਸਾਲ ਕੁ ਦੀ ਬੱਚੀ ਦੀ ਉਮਰ ਆ, 12 ਕੁ ਮਹੀਨੇ ਉਮਰ ਦੀ ਆ, ਮੱਥੇ ਫੁੱਲ, ਇੱਕ ਪੈਰ ਚਿੱਟਾ ਜੀ। ਫੁੱਲ ਵੀ ਪੂਰਾ ਪਾਨ ਦਾ ਪੱਤਾ, ਪੂਰਾ ਵੱਡਾ ਫੁੱਲ ਆ, ਕੋਈ ਤਾਰੇ 'ਚ ਨਹੀਂ ਆਉਂਦਾ ਹਨਾ, ਮਾਰਕਾ ਪੂਰਾ ਚੰਗਾ। ਤੇ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਪੱਤੀ ਮੁਲਤਾਨੀ ਵਾਲਾ ਘੋੜਾ ਹੋਇਆ, ਜੈਡ ਬਲੈਕ, ਪੂਰੇ ਟੌਪ ਦਾ ਘੋੜਾ ਹੈ, ਕੱਦ ਕਾਠ ਪੂਰਾ ਡਬਲ ਸੀ, ਉਹਦਾ ਨਾਂ ਹੀਰਾ ਸੀ। ਬਹੁਤ ਵੱਡੇ ਵੱਡੇ ਜਾਨਵਰ ਉਹਨੇ ਪੈਦਾ ਕੀਤੇ ਆ। ਪੱਤੀ ਮੁਲਤਾਨੀ ਵਾਲੇ ਦੀ ਘੋੜੇ ਦੀ ਬੱਚੀ ਮੇਰੇ ਕੋਲ ਰਹੀ ਆ 5-7 ਸਾਲ, ਘਰੇ ਆਪਣੀ ਬਰੀਡਿੰਗ ਤੇ ਲਾਈ ਹੋਈ ਸੀ ਘੋੜੀ। ਹੁਣ ਲਾਸਟ ਮਹੀਨੇ ਹੀ ਆਪਾਂ ਵੇਚੀ ਆ ਤੇ 64 ਇੰਚ ਦੀ ਘੋੜੀ ਸੀ, ਉਹਨੇ ਬੱਚੇ ਪੈਦਾ ਕੀਤੇ ਟੌਪ ਕਲਾਸ, ਚੰਗੇ ਰੇਟਾਂ 'ਚ ਮੈਂ ਉਹਦੇ ਬੱਚੇ ਆਪਣੇ ਘਰੇ ਬਰੀਡ ਕਰ ਕਰ ਵੇਚੇ ਆ। ਤੇ ਉਹੀ ਪੱਤੀ ਮੁਲਤਾਨੀ ਵਾਲੇ ਘੋੜੇ ਦੀ ਇਹ ਬੱਚੀ ਆ, ਹੀਰਾ ਘੋੜੇ ਦਾ ਨਾਂ ਸੀ। ਹੁਣ ਲੇਟੈਸਟ ਹੀ ਮੰਨ ਲਓ 5-7 ਦਿਨ ਪਹਿਲਾਂ ਹੀ ਐਕਸਪਾਇਰ ਹੋਇਆ ਘੋੜਾ।
ਸ਼ਾਇਦ ਤੁਸੀਂ ਸੋਸ਼ਲ ਮੀਡੀਆ ਤੇ ਫੋਟੋਆਂ ਦੇਖੀਆਂ ਹੁਣ, ਹੀਰਾ ਨਾਂ ਸੀ ਘੋੜੇ ਦਾ, ਉਹਦੀ ਡਾਇਰੈਕਟ ਬੱਚੀ ਹੈ ਦੋਸਤੋ। ਤੇ ਮਾਂ ਵੀ ਇਹਦੀ ਬਹੁਤ ਚੰਗੀ 62 ਇੰਚ ਹਾਈਟ ਦੀ ਘੋੜੀ ਸੀ, ਮੱਥੇ ਫੁੱਲ ਦੀ। ਸੋ ਜਿਹੜੇ ਭਰਾਵਾਂ ਦੇ ਚੱਲਦੇ ਹੋਏ ਬਾਲ ਭੌਰੀਆਂ ਦੀ ਸਾਫ਼ ਆ, ਗਰਦਨ ਗੁਰਦਨ ਲੰਬੀ ਲੰਬੀ ਆ, ਕੰਨਾਂ ਦੀ ਸੁਨੱਖੀ ਆ, ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਵੀ ਸਾਫ਼ ਆ। ਆ ਕੇ ਚੈੱਕ ਕਰ ਲਓ। ਜਿਹੜੇ ਭਰਾ ਦੇ ਚੱਲਦੇ ਹੋਏ ਪਹਿਲਾਂ ਫੋਨ ਤੇ ਰੇਟ ਪੁੱਛ ਲਓ, ਜੇ ਰੇਟ ਤੁਹਾਡੇ ਜੇਬ ਦੇ ਅਨੁਸਾਰ ਹੋਇਆ ਤਾਂ ਆ ਕੇ ਸਾਹਮਣੇ ਦੇਖ ਕੇ ਸੌਦਾ ਕਰ ਲਓ, ਪਰ ਮੈਂ ਇੰਨੀ ਗਾਰੰਟੀ ਦੇ ਦਿੰਦਾ ਰੇਟ ਮਾਰਕੀਟ ਨਾਲੋਂ ਬਹੁਤ ਸਸਤਾ ਮਿਲੂ ਤੁਹਾਨੂੰ। ਧੰਨਵਾਦ ਦੋਸਤੋ।